ਇੱਕ ਪਾਸੇ ਤਾਂ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਸਰਕਾਰੀ ਹਸਪਤਾਲਾਂ ਨੂੰ ਮਰੀਜ਼ਾਂ ਦੀ ਸਹੂਲਤ ਲਈ ਹਰ ਸੁਵਿਧਾ ਨਾਲ ਲੈਸ ਕਰਨ ਦੇ ਦਾਅਵੇ ਕਰਦੀ ਨਹੀਂ ਥੱਕਦੀ, ਉੱਥੇ ਹੀ ਇਹ ਦਾਅਵੇ ਖੋਖਲੇ ਸਾਬਿਤ ਹੋ ਰਹੇ ਹਨ ਸਿਵਲ ਹਸਪਤਾਲ ਫਗਵਾੜਾ ਵਿਖੇ, ਜਿੱਥੇ ਕਿ ਰੋਜ਼ਾਨਾ ਹੀ ਬਹੁਤ ਸਾਰੇ ਮਰੀਜ਼ ਆਪਣਾ ਇਲਾਜ ਕਰਵਾਉਣ ਲਈ ਆਉਂਦੇ ਹਨ। ਪਰ ਕੀ ਇਸ ਹਸਪਤਾਲ ਵਿੱਚ ਮਰੀਜ਼ਾਂ ਨੂੰ ਉਹ ਸਾਰੀਆਂ ਸਹੂਲਤਾਂ ਮਿਲ ਰਹੀਆਂ ਹਨ? ਇਸ ਸਭ ਦਾ ਪਤਾ ਲਗਾਉਣ ਲਈ ਜਦੋਂ ਮੀਡੀਆ ਨੇ ਹਸਪਤਾਲ ਦਾ ਦੌਰਾ ਕੀਤਾ ਤਾਂ ਦੇਖਿਆ ਕਿ ਹਸਪਤਾਲ ਵਿਖੇ ਜੇਰੇ ਇਲਾਜ ਮਰੀਜ਼ ਅੱਤ ਦੀ ਪੈ ਰਹੀ ਗਰਮੀ ਨਾਲ ਬੇਹਾਲ ਹੋਏ ਨਜ਼ਰ ਆਏ ਤੇ ਕੋਈ ਮਰੀਜ਼ ਆਪਣੇ ਆਪ ਨੂੰ ਝੱਲ ਮਾਰ ਰਿਹਾ ਸੀ ਤੇ ਕੋਈ ਮਰੀਜ਼ ਦੇ ਨਾਲ ਆਇਆ ਉਸ ਦਾ ਰਿਸ਼ਤੇਦਾਰ ਝੱਲ ਮਾਰ ਰਿਹਾ ਸੀ। ਹਸਪਤਾਲ ਵਿਖੇ ਜੇਰੇ ਇਲਾਜ ਮਰੀਜ਼ਾਂ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਲਾਈਟ ਨਾ ਹੋਣ ਦੇ ਚੱਲਦਿਆਂ ਉਹਨਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਆਖਿਆ ਕਿ ਹਸਪਤਾਲ ਦੇ ਸਟਾਫ ਵੱਲੋਂ ਜਨਰੇਟਰ ਹੋਣ ਦੇ ਬਾਵਜੂਦ ਵੀ ਜਨਰੇਟਰ ਤੱਕ ਨਹੀਂ ਚਲਾਇਆ ਗਿਆ। ਇਸ ਦੌਰਾਨ ਕਮਲਜੀਤ ਕੌਰ ਦਾ ਕਹਿਣਾ ਹੈ ਕਿ ਹਸਪਤਾਲ ਵਿਖੇ ਲਾਈਟ ਨਾ ਹੋਣ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਹਸਪਤਾਲ ਵਿਖੇ ਮਰੀਜ਼ਾਂ ਦੀ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਪ੍ਰਬੰਧ ਪੁਖਤਾ ਕੀਤੇ ਜਾਣ।
ਅੱਜ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਬੱਤੀ ਹੈ ਨਹੀਂ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ? ਛੋਟੇ ਛੋਟੇ ਬੱਚੇ ਆ ਨਾਲ।
ਘੰਟਾ ਹੋ ਗਿਆ ਲਾਈਟ। ਹਾਂਜੀ, ਤੰਗ ਹੋ ਰਹੇ ਆ ਬਸ, ਹੋਰ ਕੀ।
ਨਹੀਂ, ਵਾਰਡ ਦੇ ਵਿੱਚ ਇੱਥੇ ਕੋਈ ਜਨਰੇਟਰ ਦਾ ਜਾਂ ਇਨਵਰਟਰ ਦਾ ਕੋਈ ਪ੍ਰਬੰਧ ਨਹੀਂ?
ਕਿੰਨੀ ਦੇਰ?
ਹੈਗਾ ਹੈਗਾ, ਮਤਲਬ ਕਿ ਥੋੜੇ ਦਿਨ ਪਹਿਲਾਂ ਅਸੀਂ ਆਏ ਸੀ, ਉਦੋਂ ਤਾਂ ਚੱਲ ਗਈ ਸੀ, ਹੁਣ ਪਤਾ ਨਹੀਂ ਅੱਜ ਕਿਉਂ ਨਹੀਂ ਚਲਾਈ ਹੈਗੀ।
ਕੋਈ ਡਾਕਟਰ ਸਾਹਿਬ ਦੇ ਧਿਆਨ 'ਚ ਲਿਆਂਦਾ ਇਸ ਮਾਮਲੇ ਨੂੰ ਲੈ ਕੇ?
ਹੁਣ ਇਹਨਾਂ ਨੂੰ ਪਤਾ ਹੋਵੇ ਕਿ ਲਿਆਂਦਾ ਕਿ ਨਹੀਂ
ਨਹੀਂ, ਤੁਸੀਂ
ਨਹੀਂ, ਸਟਾਫ
ਲਿਆਂਦਾ ਸਟਾਫ।
ਸਟਾਫ ਦੇ ਮੈਂਬਰ ਨੂੰ।
ਅਧਿਕਾਰੀ ਨਾਲ ਗੱਲਬਾਤ ਕੀਤੀ ਤੁਸੀਂ?
ਹਾਂਜੀ, ਅਸੀਂ ਉਹਨਾਂ ਨੂੰ ਕਿਹਾ, ਇੱਕ ਨਰਸ ਆਈ ਸੀ ਤਾਂ ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ।
ਹੂੰ।
ਨਹੀਂ, ਜਿੱਦਾਂ ਹੁਣ ਇੰਨੀ ਗਰਮੀ ਦੇ ਵਿੱਚ ਛੋਟੇ ਛੋਟੇ ਬੱਚੇ ਤੁਸੀਂ ਲੈ ਕੇ ਨਾਲ ਬੈਠੇ ਆ, ਵੀ ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਇਹੀ ਕਹਿੰਦੇ ਆ ਕਿ ਲਾਈਟ ਆਵੇ, ਜਨਰੇਟਰ ਚਾਲੂ ਕੀਤਾ ਜਾਵੇ ਕਿ ਹੁਣ ਅਸੀਂ ਗਰਮੀ।
ਹਾਂਜੀ, ਅੱਜ ਸਿਵਲ ਹਸਪੀਟਲ 'ਚ ਆਏ ਹਾਂ ਕਿ ਜਿੱਦਾਂ ਹੁਣ ਬੱਤੀ ਹੈ ਨਹੀਂ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਹੁਣ ਕੀ ਕਹੀਏ, ਤੰਗ ਹੋ ਰਹੇ ਆ ਬੈਠੇ ਹੋਏ।
ਹਾਂਜੀ,
ਨਹੀਂ, ਪਿਛਲੇ ਕਿੰਨੇ ਸਮੇਂ ਤੋਂ ਲਾਈਟ ਨਹੀਂ?
ਕਿੰਨੀ ਦੇਰ ਤੋਂ?
ਇੱਕ ਘੰਟਾ ਹੋ ਗਿਆ ਹਾਂਜੀ।
ਇੱਕ ਘੰਟਾ ਹੋ ਗਿਆ ਜੀ। ਜਿੱਦਾਂ ਛੋਟੇ ਛੋਟੇ ਬੱਚੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਾਂ ਮਤਲਬ ਕਿ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋਣ?
ਹਾਂਜੀ।
वही कहना चाहते हैं कि लाइट तो कम से कम आओ, नहीं है लाइट तो जनरेटर चलाओ कम से कम।
ਜਿੱਦਾਂ ਹੁਣ
ਪਰੇਸ਼ਾਨ ਨਾ ਹੋਣ ਪਬਲਿਕ, ਪਰੇਸ਼ਾਨ ਨਾ ਹੋਵੇ ਬਿਲਕੁਲ ਵੀ।
ਇਸ ਦੌਰਾਨ ਇੱਕ ਬਜ਼ੁਰਗ ਵਿਅਕਤੀ ਦਾ ਕਹਿਣਾ ਹੈ ਕਿ ਉਹਨਾਂ ਦੀ ਡਿਲੀਵਰੀ ਦਾ ਕੇਸ ਹੈ, ਪਰ ਲਾਈਟ ਨਾ ਹੋਣ ਦੇ ਕਾਰਨ ਬੱਚੇ ਤੱਕ ਪਰੇਸ਼ਾਨ ਹੋ ਰਹੇ ਨੇ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਤੇ
ਮਾਮਲਾ ਸਾਡਾ ਡਿਲੀਵਰੀ ਕੇਸ ਆ, ਉਧਰ ਬੱਚੇ ਛੋਟੇ ਛੋਟੇ ਆ, ਵੀ ਲਾਈਟ ਹੈ ਨਹੀਂ।
ਤੇ ਕਿੰਨੇ ਟਾਈਮ ਤੋਂ ਲਾਈਟ ਹੈ ਨਹੀਂ ਇੱਥੇ?
ਬਹੁਤ ਪਰੇ। ਲਾਈਟ ਘੰਟਾ ਕੁ ਦਾ ਹੋ ਗਿਆ।
ਤੇ ਕੋਈ ਜਨਰੇਟਰ ਦਾ ਪ੍ਰਬੰਧ ਨਹੀਂ ਇੱਥੇ?
ਨਾ, ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਹਾਂ,
ਉਧਰ ਸਾਰੇ ਤੜਫਦੇ ਫਿਰਦੇ ਆ, ਨਹੀਂ ਤਾਂ ਆਪ ਆ ਕੇ ਦੇਖ ਲਓ।
ਕਿੰਨੇ ਆਪਣੇ ਇੱਥੇ ਬੰਦੇ ਆ ਤੁਹਾਡੇ ਬੱਚੇ?
ਸਾਡਾ ਤਾਂ ਮਰੀਜ਼ ਇੱਕੋ ਹੀ ਆ, ਬਾਕੀ 10-12 ਹੋਰ ਵੀ ਆ ਐਮਰਜੈਂਸੀ ਦੇ।
ਹੂੰ ਹੂੰ ਨਹੀਂ, ਤੁਸੀਂ ਕਿਸੇ ਅਧਿਕਾਰੀ ਨਾਲ ਨਹੀਂ ਗੱਲਬਾਤ ਕੀਤੀ ਹਸਪੀਟਲ ਦੇ ਨਾਲ?
ਉਹ ਉੱਧਰ ਮੈਂ ਜਾ ਕੇ ਆਇਆ, ਉਹ ਕਹਿੰਦੇ ਉੱਧਰ ਚਲੇ ਜਾਓ ਜਿੱਥੇ ਸਰਦਾਰ ਹੋਣੀ ਖੜ੍ਹੇ।
ਨਹੀਂ, ਤੁਸੀਂ SMO ਸਾਹਿਬ ਨੂੰ ਨਹੀਂ ਮਿਲੇ?
ਹੁਣ ਉਹ ਤਾਂ ਮੈਨੂੰ ਪਤਾ ਨਹੀਂ ਕਿੱਧਰ ਹੈਗੇ ਕਿੱਧਰ ਨਹੀਂ।
ਨਹੀਂ, ਜਿੱਦਾਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਵੀ
ਤੁਸੀਂ
ਸਾਰੇ ਸਹੂਲਤਾਂ ਫਰੀ ਆ ਸਾਰਾ, ਲਾਈਟ ਦਾ ਕੋਈ ਦਾ ਪ੍ਰਬੰਧ ਨਹੀਂ ਹੈਗਾ ਇੱਥੇ।
ਸਰਕਾਰੀ ਹਸਪਤਾਲਾਂ ਦੇ,
ਲਾਈਟ ਦਾ ਪ੍ਰਬੰਧ ਨਹੀਂ ਹੈਗਾ।
ਹਾਂ,
ਤੇ ਕੀ ਮੰਗ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਇੱਦਾਂ ਛੋਟੇ ਛੋਟੇ ਬੱਚਿਆਂ ਦਾ ਦੇਖੋ ਕੀ ਆ ਭਵਿੱਖ ਉਹਨਾਂ ਦਾ। ਲਾਈਟ ਦੇ ਵਿੱਚ ਮੇਰਾ ਤਾਂ ਖਿਆਲ ਆ ਜੇ ਮੈਂ ਸਹੀ ਕਹਾਂ ਤਾਂ ਉਹ ਛੋਟੇ ਬੱਚੇ ਜਿਨ੍ਹਾਂ ਦਾ ਅੱਜ ਹੀ ਜਨਮ ਹੋਇਆ ਉਹ ਵੀ ਜਾਂਦੇ ਲੱਗਣੇ।
ਆਪਣਾ ਕਿਹੜਾ ਪਿੰਡ ਹੈ ਸਰ?
ਮੇਰਾ ਪਿੰਡ ਹੈ ਜਨੋਹਾ, ਰਾਮ ਰਤਨਾ ਜਨੋਹਾ।
ਇਸ ਹਸਪਤਾਲ ਵਿੱਚ ਲਾਂਡਰੀ ਦੀ ਡਿਊਟੀ ਕਰਨ ਵਾਲੇ ਕਰਮਚਾਰੀ ਰਾਜ ਕੁਮਾਰ ਦਾ ਕਹਿਣਾ ਹੈ ਕਿ ਉਹ ਪਿਛਲੇ 1 ਸਾਲ ਤੋਂ ਇਸ ਹਸਪਤਾਲ ਵਿੱਚ ਲਾਂਡਰੀ ਦਾ ਕੰਮ ਕਰਦਾ ਹੈ, ਪਰ ਪਿਛਲੇ ਕਈ ਦਿਨਾਂ ਤੋਂ ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋਣ ਕਾਰਨ ਉਸ ਨੂੰ ਹੱਥ ਨਾਲ ਹੀ ਕੱਪੜੇ ਧੋਣੇ ਪੈ ਰਹੇ ਨੇ, ਜਦਕਿ ਇਸ ਕਮਰੇ ਦੀ ਹਾਲਤ ਵੀ ਕਾਫੀ ਤਰਸਯੋਗ ਬਣੀ ਹੋਈ ਹੈ। ਉਹਨਾਂ ਦੱਸਿਆ ਕਿ ਉਸ ਨੂੰ ਇਸ ਸਮੇਂ ਕੰਮ ਦੇ ਬਦਲੇ ਸਿਰਫ ਤੇ ਸਿਰਫ 6300 ਰੁਪਏ ਹੀ ਮਿਲਦੇ ਹਨ, ਪਰ ਉਹ ਵੀ ਉਸ ਨੂੰ ਸਮੇਂ ਸਿਰ ਨਹੀਂ ਮਿਲਦੇ, ਜਿਸ ਕਾਰਨ ਉਹ ਕੰਮ ਕਰਨ ਦੇ ਬਾਵਜੂਦ ਵੀ ਕਰਜ਼ਾਈ ਹੋ ਰਿਹਾ ਹੈ। ਉਸ ਨੇ ਦੱਸਿਆ ਕਿ ਉਹ ਇਸ ਬਾਬਤ ਕਈ ਵਾਰ ਹਸਪਤਾਲ ਦੇ SMO doctor Lehmber Ram ਨੂੰ ਵੀ ਦੱਸ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋਈ।
ਹਾਂਜੀ ਸਰ, ਮੈਂ ਕੰਮ ਕਰਦਾ ਹੈਗਾ ਇੱਥੇ ਹੁਣ ਅਤੇ ਕਦੋਂ ਦੀ ਇਹ ਮਸ਼ੀਨ 10 ਦਿਨ ਹੋ ਗਏ ਆ, ਕਹਿ ਕਹਿ ਕੇ ਥੱਕ ਗਏ ਆ। ਕਦੀ ਕਹਿੰਦੇ ਅੱਜ ਕਰਾਉਂਦੇ, ਕਦੀ ਕਹਿੰਦੇ ਕੱਲ੍ਹ ਕਰਾਉਂਦੇ ਆ, ਵੀ ਕਦੀ ਕਹਿੰਦੇ ਬਿਜਲੀ ਵਾਲੇ ਨੂੰ ਬੁਲਾਓ, ਉਹ ਬੁਲਾ ਕੇ ਲੈ ਕੇ ਜਾਂਦਾ ਆ।
ਕਿਹੜੀ ਮਸ਼ੀਨ? ਹੱਥ ਕਰਕੇ ਦਿਖਾਓ ਜਰਾ।
ਆਹ ਵਾਲੀ ਮਸ਼ੀਨ ਆ ਜੀ, ਇਹਦੇ ਵਿੱਚ ਕਰੰਟ ਆ ਗਿਆ ਜੀ, ਮੈਨੂੰ ਬੜੀ ਜ਼ੋਰ ਨਾਲ ਕਰੰਟ ਲੱਗਾ ਹੈਗਾ।
ਕਰੰਟ ਆ ਗਿਆ ਸੀ?
ਹਾਂਜੀ, ਇਹ ਹੋ ਗਿਆ ਹਫ਼ਤਾ ਹੋ ਗਿਆ ਜੀ।
ਕਦੋਂ ਦੀ ਗੱਲ ਆ? ਕਰੰਟ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜ਼ਿਆਦਾ ਨੁਕਸਾਨ ਤਾਂ ਨਹੀਂ, ਮੈਂ ਥੋੜ੍ਹਾ ਝਟਕਾ, ਫਿਰ ਦੁੱਧ ਹਲਦੀ ਪੀਤਾ, ਫਿਰ ਮੈਂ ਜਿਹੜਾ ਥੋੜ੍ਹਾ ਜਿਹਾ ਫਿਰ ਤੰਦਰੁਸਤ ਜਿਹਾ ਹੋਇਆ।
ਨਾਮ ਕੀ ਆਪਣਾ ਪੂਰਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕਿੰਨੇ ਚਿਰ ਤੋਂ ਜੌਬ ਕਰ ਰਹੇ ਇੱਥੇ?
ਮੈਂ ਸਾਲ ਹੋ ਗਿਆ ਮੈਨੂੰ। ਪਹਿਲਾਂ ਮੇਰੀ ਮਿਸਿਸ ਘਰ ਵਾਲੀ ਕੰਮ ਕਰਦੀ ਸੀ, ਉਹਨਾਂ ਦਾ ਐਕਸੀਡੈਂਟ ਦੇ ਨਾਲ ਮੌਤ ਹੋ ਗਈ ਜੀ।
ਤੁਹਾਡੀ ਜੌਬ ਸਰਕਾਰੀ ਕਿ ਪ੍ਰਾਈਵੇਟ?
ਪ੍ਰਾਈਵੇਟ ਆ ਜੀ।
ਕਿੰਨੀ ਤਨਖਾਹ ਤੁਹਾਡੀ?
ਮੇਰੀ 63 ਤੋਂ 72 ਵੀ ਹੈ।
ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਹੈ?
ਕਿੱਥੇ ਮਹਾਰਾਜ, ਹਾਲੇ ਤੱਕ ਨਹੀਂ ਮਿਲੀ ਹੈਗੀ ਤਨਖਾਹ ਜੀ।
ਇਸ ਬਾਬਤ SMO ਨਾਲ ਗੱਲ ਨਹੀਂ ਕੀਤੀ?
ਕੀਤੀ ਸੀ, ਦੋ ਕੁ ਵਾਰੀ ਗੱਲ ਕੀਤੀ ਸੀ।
ਅੱਛਾ, ਇਹ ਜਿਹੜੀ ਮਸ਼ੀਨ ਹੈ ਕਿੰਨੇ ਚਿਰ ਤੋਂ ਖਰਾਬ ਪਈ ਹੈ?
ਇਹ ਹੋ ਗਏ 10-15 ਦਿਨ ਤੋਂ ਹੋ ਗਏ।
ਕੱਪੜੇ ਕਿੰਨੇ, ਮਤਲਬ ਤੁਸੀਂ ਕਿੱਦਾਂ ਧੋਂਦੇ ਹੋ?
ਮੈਂ ਹੱਥ ਨਾਲ ਧੋਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੱਥ ਧੋਂਦੇ ਨੂੰ?
ਮੈਨੂੰ ਹੱਥ 15 ਦਿਨ ਤੋਂ ਹੋਈ ਹੈ ਹੱਥ ਨੂੰ।
ਅਤੇ ਕਿੰਨੇ ਕੱਪੜੇ ਆ ਜਾਂਦੇ ਰੋਜ਼ ਦੇ?
ਇਹ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਫਿਰ ਵੀ ਅੰਦਾਜ਼ਾ?
ਅੰਦਾਜ਼ਾ 30-35 ਚਾਦਰਾਂ ਹੋ ਜਾਂਦੀਆਂ, ਦੋ ਤਿੰਨ ਗੱਠਾਂ, ਦੋ ਕੁ ਗੱਠਾਂ ਹੋ ਜਾਂਦੀਆਂ ਆਪਰੇਸ਼ਨ ਥੀਏਟਰ ਦੀਆਂ।
ਅੱਛਾ, ਤੇ ਕੱਪੜੇ ਕਾਫੀ ਗੰਦੇ ਵੀ ਹੁੰਦੇ ਹੋਣੇ ਆ?
ਹਾਂਜੀ ਸਰ, ਬਲੱਡ ਵਾਲੇ ਹੁੰਦੇ ਆ।
ਕਈ ਕਈ ਖੂਨ ਨਾਲ ਲੱਥਪੱਥ ਹੁੰਦੇ ਹੋਣੇ ਆ।
ਹਾਂਜੀ, ਹਾਂਜੀ, ਹਾਂਜੀ।
ਕਿੱਦਾਂ ਸਾਫ਼ ਕਰਦੇ ਸਾਰਾ ਕੱਪੜੇ?
ਹੱਥ ਨਾਲ ਹੀ, ਹੋਰ ਕਿੰਨਾ ਜੀ।
ਇਹਦੇ ਬਾਰੇ ਕੀ ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਮੈਂ ਇਹ ਕਹਿਣਾ ਵੀ ਮੇਰੀ ਸੈਲਰੀ ਦੇਖੀ ਜਾਏ, ਵੀ ਮੇਰੀ ਕਮ ਸੇ ਕਮ ਤਨਖਾਹ ਮੈਨੂੰ ਕਦੀ 16 ਦਿਨਾਂ ਦੀ ਮਿਲਦੀ, ਮੇਰੀ ਪੂਰੇ ਮਹੀਨੇ ਦੀ ਮਿਲੇ। ਅਤੇ ਦੂਜੀ ਆ ਵੀ ਮੈਨੂੰ ਟਾਈਮ ਸਿਰ ਤਨਖਾਹ ਮਿਲੇ, ਵੀ 7 ਦੀ 10 ਹੋ ਜਾਣ, 12 ਹੋ ਜਾਣ, ਮੈਨੂੰ ਉਹਦਾ ਕੋਈ ਨਹੀਂ, ਲੇਕਿਨ ਜਿਹੜਾ ਮਹੀਨਾ ਮਹੀਨਾ ਤਨਖਾਹ ਲੇਟ ਕਰ ਦੇਣੀ, ਇਹ ਜਿਹੜਾ ਬਹੁਤ ਜ਼ਿਆਦਾ ਔਖਾ ਆ।
ਅੱਛਾ। ਜਿਹੜੇ
ਆਓ ਹੁਣ ਗੱਲ ਕਰਦੇ ਹਾਂ ਹਸਪਤਾਲ ਵਿਖੇ ਬਿਜਲੀ ਦੀ ਸਪਲਾਈ ਵਾਲੇ ਲੱਗੇ ਵੱਡੇ ਮੇਨ ਪੈਨਲ ਦੀ, ਜੋ ਕਿ ਇਸ ਸਮੇਂ ਕਿਸੇ ਵੱਡੇ ਹਾਦਸੇ ਨੂੰ ਸੱਦਾ ਦੇ ਰਿਹਾ ਹੈ, ਕਿਉਂਕਿ ਇਸ ਯੂਨਿਟ ਵਿੱਚ ਸਾਰੀਆਂ ਤਾਰਾਂ ਨੰਗੀਆਂ ਨੇ ਤੇ ਜੋੜਾਂ ਵਾਲੀਆਂ ਹਨ। ਹਸਪਤਾਲ ਵਿੱਚ ਬਿਜਲੀ ਦਾ ਕੰਮ ਕਰਨ ਵਾਲੇ ਅਮਰਜੀਤ ਸਿੰਘ ਦਾ ਕਹਿਣਾ ਹੈ ਕਿ ਇਸ ਮੇਨ ਪੈਨਲ ਦੀ ਕਦੇ ਵੀ ਰਿਪੇਅਰ ਤੱਕ ਨਹੀਂ ਹੋਈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਜਨਰੇਟਰ ਦੀ ਹਾਲਤ ਵੀ ਕਾਫੀ ਤਰਸਯੋਗ ਹੈ ਤੇ ਕਾਫੀ ਸਮੇਂ ਤੋਂ ਇਸ ਦੀ ਰਿਪੇਅਰ ਤੱਕ ਨਹੀਂ ਹੋਈ।
ਸਰ, ਨਾਮ ਕੀ ਆਪਣਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਤੁਸੀਂ ਹੈਗੇ ਇਲੈਕਟ੍ਰੀਸ਼ੀਅਨ ਸਿਵਲ ਹਸਪੀਟਲ ਫਗਵਾੜਾ ਵਿਖੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਇਸ ਬਾਰੇ? ਕਦੋਂ ਸੜਿਆ ਪੈਨਲ ਇਹ?
ਸਾਰੇ ਨੂੰ ਤਾਂ ਬਹੁਤ ਦੇਰ ਹੋ ਗਈ ਜੀ, ਦੋ ਤਿੰਨ ਵਾਰ ਲਿਖ ਕੇ ਵੀ ਦਿੱਤਾ ਉਹਨਾਂ ਨੂੰ, ਫਿਰ ਵੀ ਨਹੀਂ ਹੋਈ। ਕੋਈ ਦੋ ਤਿੰਨ ਵਾਰ ਲਿਖ ਕੇ ਦਿੱਤਾ ਉਹਨਾਂ ਨੂੰ, ਕਈ ਵਾਰ ਇਹਨਾਂ ਨੂੰ, ਆਪਣੇ ਆਪ ਸਾਰੇ ਦਫ਼ਤਰ ਵਾਲਿਆਂ ਨੂੰ ਵੀ ਦੱਸਿਆ ਵੀ ਆਪਣਾ ਪੈਨਲ ਦੀ ਹਾਲਤ ਦੇਖ ਲਓ, ਆ ਕੇ ਦੇਖ ਲਓ, ਇਹ ਨਹੀਂ ਲਿਖਿਆ ਦੇਖ ਲਓ।
ਕਿੰਨੀ ਵਾਰ ਲਿਖ ਕੇ ਦਿੱਤਾ ਜੀ? ਕਿਹਨੂੰ ਲਿਖ ਕੇ ਦਿੱਤਾ ਸੀ?
ਤੇ ਉਹਦੇ ਕਰਕੇ ਵੀ ਕੋਈ ਨਹੀਂ ਆਪਾਂ ਨੂੰ ਹਾਂਜੀ, ਉਹਦੇ ਬਾਰੇ ਪਤਾ ਸਾਰਾ।
ਅੱਛਾ, ਤੇ ਐਸਐਮਓ ਸਾਹਿਬ ਨੂੰ ਦੱਸਿਆ ਸੀ ਤੁਸੀਂ ਇਸ ਬਾਰੇ? ਹੁਣ ਇਹ ਦੱਸੋ ਕਿ ਪੈਨਲ ਤੁਸੀਂ ਕਾਫੀ ਟਾਈਮ ਤੋਂ ਜਿਹੜਾ ਸੜਿਆ ਪਿਆ ਹੈਗਾ, ਇਹਦੀ ਰਿਪੇਅਰ ਵਗੈਰਾ ਨਹੀਂ ਹੋ ਰਹੀ ਕੋਈ?
ਹਾਂਜੀ। ਸਰ, ਫਿਰ ਆਪਣੇ ਕਿਹਾ ਸੀਗਾ ਇਹਨਾਂ ਨੂੰ ਵੀ ਹੁਣ ਇਹ ਕਹਿੰਦੇ ਸਾਡੇ ਤੋਂ ਵੀ ਪਿੱਛੋਂ ਪੈਸੇ ਨਹੀਂ ਆਉਂਦੇ ਹੈਗੇ, ਵੀ ਗੌਰਮੈਂਟ ਦੇ ਪਿੱਛੋਂ ਪੈਸੇ ਨਹੀਂ ਆਉਂਦੇ।
ਕਿੰਨੇ ਕੁ ਮੁਲਾਜ਼ਮ ਆ ਜੀ ਇੱਥੇ ਚੌਂਕੀ ਵਿੱਚ ਸਿਵਲ ਵਾਲੀ 'ਚ?
ਕਿਉਂਕਿ ਦੋ ਮੁਲਾਜ਼ਮ ਰਹਿੰਦੇ ਆ ਜੀ ਪੱਕੇ ਪਰ।
ਅੱਛਾ, ਕੋਈ ਗਰਾਊਂਡ ਵਗੈਰਾ ਨਹੀਂ ਕਰਦੇ ਹਸਪੀਟਲ 'ਚ ਜਾਂ ਨਿਗਾਹ ਵਗੈਰਾ?
ਇਹ ਤਾਂ ਹੁਣ ਪਤਾ ਨਹੀਂ, ਮੈਂ ਤਾਂ ਆਪਣਾ ਜਦੋਂ ਆਪਣੇ ਕੰਮ ਨੂੰ ਸਾਰੀ ਦਿਹਾੜੀ ਇਕੱਲਾ ਹੀ ਫਸਿਆ ਰਹਿੰਦਾ, ਨਾ ਮੇਰੇ ਕੋਲ ਹੈਲਪਰ ਦਾ ਮੈਂ।
ਤੁਸੀਂ ਇਕੱਲੇ ਹੀ ਆ ਜੀ?
ਜਦੋਂ ਵੀ, ਹਾਂ, ਇਕੱਲੇ ਹੀ ਆ ਜੀ, 24 ਘੰਟੇ ਆ ਵੀ ਜਾਣੀ ਜਦੋਂ ਖਾਟ ਪੈ ਗਿਆ ਉਸਲੇ ਆਉਣਾ ਹੈ।
ਤੁਸੀਂ ਨਹੀਂ, ਇੰਨਾ ਵੱਡਾ ਹਸਪੀਟਲ ਆ, ਤੁਸੀਂ ਸਾਰੇ ਹਸਪੀਟਲ 'ਚ ਇੱਕੋ ਹੀ ਇਲੈਕਟ੍ਰੀਸ਼ੀਅਨ ਹੈਗੇ, ਤੁਸੀਂ ਹੈਲਪਰ ਦੀ ਮੰਗ ਨਹੀਂ ਕੀਤੀ ਕਦੀ?
ਸਰ, ਬਹੁਤ ਵਾਰ ਕੀਤੀ ਹੈ ਜੀ। ਹੈਲਪਰ ਜੇ ਦਿੰਦੇ ਵੀ ਆ ਨਾ ਜੀ ਮੈਨੂੰ, ਜੇ ਦਿੰਦੇ ਵੀ ਆ ਤਾਂ ਉਹ 10 ਮਿੰਟ ਜਾਂ 15 ਮਿੰਟ ਰਹਿੰਦਾ, ਉਹ ਆਪਣੀ ਸਫਾਈ ਕਰਨ ਲੜ ਜਾਂਦਾ, ਸਫਾਈ ਸਫਾਈ ਜਿਹੜੀ ਉਹ।
ਅੱਛਾ। ਤੁਹਾਨੂੰ ਤਨਖਾਹ ਵਗੈਰਾ ਟਾਈਮ ਸਿਰ ਮਿਲ ਜਾਂਦੀ ਹੈ?
ਨਹੀਂ ਸਰ, ਇਹ ਤਾਂ ਭੁੱਲੇ ਗਏ ਜੀ। ਇਹ ਤਾਂ ਮੇਰੇ ਤੋਂ ਸਟੇਟਮੈਂਟ ਆ ਵੀ ਆਪਣੀ ਬੈਂਕ ਦੀਆਂ ਵੀ ਕਢਾ ਕੇ ਦਿਖਾ ਦੂੰਗਾ ਵੀ ਕਿੰਨੀ ਤਰੀਕ ਨੂੰ ਤਨਖਾਹ।
ਅੱਛਾ। ਹੁਣ ਤੁਹਾਨੂੰ ਸੈਲਰੀ ਮਿਲੀ ਕਿੰਨਾ ਸਮਾਂ ਹੋ ਗਿਆ?
ਸਾਲ ਆ ਪਿਛਲੇ ਮਹੀਨੇ ਦੀ ਆਈ ਪਈ, ਛੇਵੇਂ ਦੀ ਪਈ ਹੈ ਜੀ। ਹੁਣ ਸੱਤਵਾਂ ਵੀ ਖਤਮ ਹੋ ਜਾਣਾ।
ਅੱਛਾ, 6 ਮਹੀਨੇ ਸੈਲਰੀ ਪਈ ਹੈ।
ਹਾਂ, ਤੇ 23 24 ਤਰੀਕ ਤੱਕ ਪੈਂਦੀ ਹੈ। ਉਹ ਵੀ ਮਿੰਨਤਾਂ ਕਰ ਕਰਕੇ, ਜਿਹੜਾ ਭੀਖ ਨਹੀਂ ਮੰਗਣੀ ਹੁੰਦੀ, ਉਸ ਹਿਸਾਬ ਨਾਲ ਮੰਗਣੀ ਪੈਂਦੀ ਇਹਨਾਂ ਤੋਂ ਤਨਖਾਹ।
ਤੇ ਪ੍ਰਸ਼ਾਸਨ ਤੋਂ ਆਪਾਂ ਕੀ ਮੰਗ ਕਰਦੇ ਜੀ?
ਇਹ ਕਰਦੇ ਆ ਜੀ ਵੀ ਜਾਣੀ ਕਿ ਇਹਨਾਂ ਦਾ ਸੁਧਾਰ ਕੀਤਾ ਜਾਵੇ। ਜੇ ਆਪਾਂ ਕੋਈ ਕੰਮ ਕਰਨ ਦੇ ਲਾਇਕ ਵੀ ਹੈਗੇ, ਆਪਾਂ ਕੰਮ ਕਰਨਾ ਚਾਹੁੰਦੇ ਵੀ ਆ, ਸਾਨੂੰ ਸਮਾਨ ਨਹੀਂ ਪੂਰਾ ਪ੍ਰੋਪਰ ਮਿਲਦਾ।
ਇਸ ਬਾਬਤ ਜਦੋਂ ਪੱਤਰਕਾਰਾਂ ਨੇ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਰ ਰਾਮ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਚੁੱਕਣਾ ਵੀ ਮੁਨਾਸਬ ਨਹੀਂ ਸਮਝਿਆ। ਜ਼ਿਕਰਯੋਗ ਹੈ ਕਿ ਇਸ ਹਸਪਤਾਲ ਨੂੰ ਸਰਕਾਰ ਅਤੇ ਸਿਹਤ ਵਿਭਾਗ ਵੱਲੋਂ ਅਪਗ੍ਰੇਡ ਕਰਨ ਦਾ ਐਲਾਨ ਵੀ ਕੀਤਾ ਜਾ ਚੁੱਕਾ ਹੈ, ਪਰ ਲੋੜ ਹੈ ਅਪਗ੍ਰੇਡ ਤੋਂ ਪਹਿਲਾਂ ਇਸ ਹਸਪਤਾਲ ਵਿੱਚ ਪਾਈਆਂ ਜਾਂਦੀਆਂ ਖਾਮੀਆਂ ਨੂੰ ਦੂਰ ਕਰਨ ਦੀ, ਤਾਂ ਜੋ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ।